ਭੈਣੇ, ਅੱਜ ਕੱਲ੍ਹ ਦੀਆਂ ਤਾਂ ਨੂੰਹਾਂ ਸਾਹ ਨੀ ਲੈਣ ਦਿੰਦੀਆਂ, ਆਪਾਂ ਕਿੰਨੀਆਂ ਕੁ ਪੱਤੀਆਂ ਸੱਸਾਂ ਨਾਲ ਕੱਟਿਆ।
ਨਹੀਂ ਹੋਰ ਭੈਣੇ, ਕੇਰਾਂ ਨਾ ਸਾਡੇ ਨਰਮਾ ਚੁਗਦੇ ਸੀ, ਗੱਲ ਚੇਤੇ ਆਈ ਤੇਰੀ ਆਹ ਗੱਲ ਤੋਂ। ਮੇਰਾ ਭਰਾ ਆ ਗਿਆ।
ਹਾਂਜੀ। ਅੱਛਾ।
ਭੈਣੇ, ਸਾਰਾ ਦਿਨ ਬੈਠਾ ਰਿਹਾ, ਮੇਰੀ ਸੱਸ ਨੇ ਤਾਂ ਨਾ ਪਾਣੀ ਨਾ ਧਾਣੀ। ਜਦ ਮੈਂ ਪੰਜ ਛੇ ਵਜੇ ਨਰਮਾ ਚੁੱਕ ਕੇ ਆਈ, ਪਹਿਲਾਂ ਤਾਂ ਗਾਠੀ ਨਰਮੇ ਦੀ ਸਿੱਟੀ, ਭਾਈ ਦਾ ਹਾਲ ਚਾਲ ਕਿੱਥੋਂ ਪੁੱਛਣਾ ਸੀ, ਫਿਰ ਨਲਕੇ ਤੋਂ ਜਾ ਕੇ ਪਾਣੀ ਪੀਤਾ।
ਅੱਛਾ। ਹੂੰ। ਅੱਛਾ।
ਪੀ ਪੂ ਕੇ ਕਹਿੰਦਾ, ਭਾਈ ਮੈਂ ਤਾਂ ਹੁਣ ਜਾਣਾ। ਮੈਂ ਕਿਹਾ, ਵੀਰੇ ਕਵੇਲਾ ਹੋਇਆ, ਹੁਣ ਕਾਹਨੂੰ ਜਾਣਾ ਤੂੰ? ਕਹਿੰਦਾ, ਮੈਂ ਤਾਂ ਭਾਈ ਭੁੱਖਾ ਬੈਠਾ ਮਰ ਗਿਆ, ਤੇਰੇ ਦਰਸ਼ਨ ਕਰਕੇ ਹੀ ਰੱਜ ਗਿਆ। ਹੈਂ, ਮੈਂ ਕਿਹਾ, ਉਹ ਦੇਖ ਲਾ ਪੜ੍ਹਿਆ ਲਿਖਿਆ ਜ਼ਿਆਦਾ ਸੀ, ਗੱਲ ਬਾਹਲੀ ਮਾਰਦਾ ਸੀ ਉੱਪਰੋਂ।
ਹਾਂ। ਅੱਛਾ।
ਮੇਰੀ ਸੱਸ ਕਹਿੰਦੀ, ਮੈਂ ਤਾਂ ਇਹਨੂੰ ਚੂਰੀ ਕੁੱਟ ਕੇ ਦਿੱਤੀ, ਛੰਨਾ ਸ਼ੱਕਰ ਘਿਓ ਦਾ ਰਲਾ ਕੇ ਦਿੱਤਾ, ਐਂ ਕੀਤਾ ਫਲਾਨਾ ਕੀਤਾ। ਭਾਈ ਉੱਥੇ ਕਿਹੜਾ ਮੈਂ ਬਹਿਸ ਕਰਨੀ ਸੀ। ਜਾਣੀ ਅੱਗੇ ਸੱਸਾਂ ਦੇ ਮੂਹਰੇ ਨੂੰਹਾਂ ਸਾਹ ਨਹੀਂ ਸੀ ਲੈਂਦੀਆਂ, ਚਾਹੇ ਸੱਸਾਂ ਸੱਚੀ ਗੱਲ ਕਹਿ ਦੇਣ, ਚਾਹੇ ਝੂਠੀ ਕਹਿ ਦੇਣ, ਚਾਹੇ ਪੰਜ ਕਰਨ, ਚਾਹੇ ਪੰਜਾਹ ਕਰਨ। ਅੱਜ ਕੱਲ੍ਹ ਦੀਆਂ ਤਾਂ ਦੁਕਾਨ 'ਚ ਵੀ ਬਰੋਬਰ ਜਾ ਕੇ ਕੱਪੜੇ ਪੜਵਾਉਂਦੀਆਂ ਨੇ, ਅਸੀਂ ਆਪਣੇ ਪਸੰਦ ਦੇ ਲੈਣੇ ਨੇ। ਅੱਗੇ ਘਰ ਬੈਠੀਆਂ ਨੂੰ ਜਿਹੇ ਜਿਹੇ ਲਿਆ ਦੇਣੇ, ਉਹੋ ਜਿਹੇ ਕੱਪੜੇ ਖੁਸ਼ ਹੋ ਕੇ ਪਾ ਲੈਣੇ। ਇਹ ਨਹੀਂ ਸੀ ਕਹਿੰਦੀਆਂ ਵੀ ਇਹ ਰੰਗ ਨਹੀਂ ਵਧੀਆ, ਇਹ ਨਹੀਂ ਸੀ ਕਹਿੰਦੀਆਂ ਕੱਪੜਾ ਨਹੀਂ ਸੋਹਣਾ। ਜੁੱਤੀ ਜਿਹੋ ਜਿਹੀ ਲਿਆਤੀ ਉਹੋ ਜਿਹੀ ਪਾ ਲਈ, ਜਿਹੋ ਜਿਹੀ ਖਾਣ ਨੂੰ ਚੀਜ਼ ਦੇਤੀ ਉਹੋ ਜਿਹੀ ਦੇਤੀ, ਚਾਹੇ ਸੰਢੋਲਾ ਦੁੱਧ ਦਾ ਬਣਾ ਕੇ ਪਾਣੀ ਪਾ ਕੇ ਦੇਤਾ। ਐ ਐਡਾ ਪਤੀਲਾ ਹੁੰਦਾ ਸੀ, ਉਹਦੇ 'ਚ ਪੰਜ ਛੇ ਕਿੱਲੋ ਪਾਣੀ, ਕਿੱਲੋ ਗੁੜ, ਕਿੱਲੋ ਵਿੱਚ ਦੁੱਧ ਪਾ ਦੇਣਾ, ਬਸ ਅਸੀਂ ਉਹੋ ਜਿਹੀ ਪੀ ਲੈਣਾ। ਦਰਾਣੀ ਜਠਾਣੀਆਂ ਨੇ ਅਸੀਂ ਕਹਿਣਾ ਵੀ ਸ਼ੁਕਰ ਇਹੋ ਜਿਹਾ ਵੀ ਮਿਲ ਗਿਆ।
ਅੱਛਾ।
ਜੇ ਬਿੰਦ ਕੁ ਲੇਟ ਹੋ ਜਾਂਦੀਆਂ ਸੀ ਤਾਂ ਉਹ ਵੀ ਨਹੀਂ ਸੀ ਮਿਲਦਾ।
ਸਹੀ ਗੱਲ ਆ।
ਬਈ ਅੱਗੇ ਟੱਬਰ ਭਾਰੀ ਹੁੰਦੇ ਸੀ ਪਰਿਵਾਰ।
ਹਾਂਜੀ।
ਕੁਛ ਗੱਲ ਇਹ ਸੀ, ਅੱਗੇ ਮਾਂ ਬਾਪ ਵੀ ਧੀਆਂ ਨੂੰ ਘੂਰ ਕੇ ਰੱਖਦੇ ਸੀ ਵੀ ਜਿੱਥੇ ਭਾਈ ਵਿਆਹ ਤਾਂ ਹੁਣ ਉੱਥੇ ਹੀ ਕੱਟਣਾ, ਚਾਹੇ ਉਹ ਚੰਗਾ ਪਰਿਵਾਰ ਆ ਚਾਹੇ ਮਾੜਾ, ਭਾਈ ਹੁਣ ਵਸੇਬਾ ਤਾਂ ਤੂੰ ਉੱਥੇ ਹੀ ਆ, ਨਹੀਂ ਆਪਦਾ ਨਹਿਰ ਛਾਲ ਮਾਰੀ, ਵਾਹ ਤੈਨੂੰ ਦੁਖੀ ਕਰ ਦਿੰਦੇ। ਆਹ ਦੋ ਗੱਲਾਂ ਹੁੰਦੀਆਂ ਸੀ ਅੱਗੇ।
ਸਹੀ ਗੱਲ ਆ।
ਹਾਂ, ਕਈ ਅੱਕ ਕੇ ਵਿਚਾਰੀਆਂ ਆਪਦਾ ਆਤਮ ਹੱਤਿਆ ਵੀ ਕਰ ਲੈਂਦੇ ਸੀ, ਉਦੋਂ ਵੀ ਇਹ ਚੱਲਦਾ ਸੀ ਰਿਵਾਜ, ਇਹੋ ਜਿਹੀ ਗੱਲ ਵੀ ਇਹ ਨਹੀਂ ਸੀਗਾ, ਪਰ ਨੌ ਉਦੋਂ ਵੀ ਸਹੁਰਿਆਂ ਦੀ ਪੈ ਜਾਂਦਾ ਸੀ ਵੀ ਸਹੁਰਿਆਂ ਨੇ ਮਾਰਤੀ। ਮੇਰੇ ਹਿਸਾਬ ਦੇ ਵਿੱਚ ਸਹੁਰੇ ਸੂਰੇ ਤਾਂ ਨਹੀਂ ਮਾਰਦੇ, ਮੇਰੇ ਨਾਲ ਵੀ ਬਥੇਰਾ ਕੁਛ ਹੋਇਆ, ਮਾਰਨ ਮਰਈਏ ਵਾਲੀ ਕਿਸੇ ਨੇ ਨਹੀਂ ਸੋਚੀ। ਹਾਂ, ਕੁੱਟ ਵਾ ਅੱਗੇ ਲੋਕ ਕੁੱਟਦੇ ਮਾਰਦੇ ਜ਼ਿਆਦਾ ਹੁੰਦੇ ਸੀ, ਦਿਓਰ ਜੇਠਾਂ ਨੇ ਵੀ ਕੁੱਟ ਲੈਣੀ, ਅਗਲੀ ਘਰ ਵਾਲੇ ਨੇ ਵੀ ਕੁੱਟ ਲੈਣੀ। ਜੇ ਸੱਸ ਨੂੰਹ ਉੱਥੇ ਤੱਕ ਪਤੀਲੀ ਚਾਹ ਦੀ ਚੱਕ ਕੇ ਚਲੀ ਚਲੀ ਗਈ ਤਾਂ ਸੱਸ ਨੇ ਮਿੰਟਾਂ ਵਿੱਚ ਦੀ ਘਰ ਵਾਲੇ ਨੂੰ ਪੰਪ ਭਰ ਦੇਣੇ ਨੇ, ਮਿੰਟਾਂ ਵਿੱਚ do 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 ਕਰਕੇ ਕੱਪੜੇ ਤੋਂ ਬਾਹਰ ਹੋ ਜਾਣਾ। ਉਹ ਗੱਲ ਦੀ ਤਾਂ ਮੈਨੂੰ ਸਮਝ ਹੀ ਨਹੀਂ ਆਈ ਹੈਗੀ।
ਅੱਛਾ।
ਅੱਜ ਕੱਲ੍ਹ ਦੀਆਂ ਅੱਜ ਕੱਲ੍ਹ ਦੀਆਂ ਨੂੰਹਾਂ ਨੇ ਜਿਹੜੀਆਂ ਉਹ ਸੱਸਾਂ ਬਣੀਆਂ ਹੋਈਆਂ ਨੇ ਸੱਸਾਂ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ।
ਹੂੰ।
ਕੋਈ ਮਾੜੀ ਜਿਹੀ ਗੱਲ ਕਹਿ ਦੇ ਗਲ ਨੂੰ ਪੈਂਦੀਆਂ ਨੇ ਅਗਲੇ ਚਾਰੇ ਪੰਜੇ ਪੈਰ ਚੱਕ ਕੇ ਅਗਲੇ ਦੇ।
ਸਹੀ ਗੱਲ ਆ, ਮੇਰੀ ਨੂੰਹ ਵੀ ਬਹੁਤ ਕੁਛ ਕਰਦੀ ਆ।
ਦੇਖ ਲਾ ਨਾ ਤੂੰ ਕੱਖ ਨਹੀਂ ਲਿਆ। ਅੱਛਾ, ਆ ਜਿਹੜਾ ਤੇਰੇ ਮੁੰਡੇ ਦਾ ਪਹਿਲਾਂ ਤਲਾਕ ਹੋਇਆ, ਦੇਖ ਤੂੰ ਤਿੰਨ ਕੱਪੜਿਆਂ 'ਚ ਵਿਆਹ ਕੇ ਲੈ ਕੇ ਆਈ ਸੀ।
ਸਹੀ। ਹਾਂਜੀ। ਸਹੀ ਗੱਲ ਆ।
ਅੱਜ ਜਿੱਦਣ ਤਲਾਕ ਹੋਇਆ ਤੀਹ ਪੈ ਪੱਚੀ ਲੱਖ ਲਿਆ ਕਿ ਤੀਹ ਲੱਖ ਲਿਆ?
ਪੱਚੀ ਲੱਖ ਦਿੱਤਾ।
ਜਿਹੜੀ ਖਾਲੀ ਹੱਥ ਆਉਂਦੇ ਪੱਚੀ ਪੱਚੀ ਲੱਖ ਲੈ ਕੇ ਜਾਂਦੀਆਂ ਨੇ ਉਹ। ਆਹ ਕੁਛ ਹੁੰਦਾ ਹੁਣ ਦੁਨੀਆ ਤੇ। ਆਪਦਾ ਭਾਈ ਜਿਹੜਾ ਹੁਣ ਦੂਜਾ ਛੋਟਾ ਮੁੰਡਾ ਵਿਆਹੁਣਾ, ਮੇਰੀ ਗੱਲ ਸੁਣ, ਸੋਚ ਵਿਚਾਰ ਕੇ ਕਰੀ, ਟਣਕਾ ਕੇ ਕਰੀ, ਨੇੜੇ ਤੇੜੇ ਰਿਸ਼ਤੇਦਾਰੀ 'ਚ ਰਿਸ਼ਤਾ ਕਰੀ, ਲੋਭਰ ਥੋਵੇਂ ਨਾ ਫਸੀ।
ਹੂੰ।
ਜੇ ਤਾਂ ਰਿਸ਼ਤੇ ਨਿਭਾਉਣੇ ਨੇ ਤਾਂ ਤਾਂ ਆਪਦੇ ਰਿਸ਼ਤੇਦਾਰੀਆਂ ਵਿੱਚ ਮਜ਼ਬੂਤ ਰਿਸ਼ਤੇ ਬਣਨਗੇ, ਤਾਂ ਜੇ ਆਪਾਂ ਸੋਚ ਸਮਝ ਕੇ ਰਿਸ਼ਤੇ ਕਰਾਂਗੇ। ਜੇ ਆਪਾਂ ਬੈਠੇ ਇੱਥੇ ਆ, ਉਹ ਬੰਬੇ ਕਲਕੱਤੇ ਮੋਬਾਈਲ ਤੇ ਕੁੜੀ ਲੱਭ ਲਈ, ਮੋਬਾਈਲ ਤੇ ਮੁੰਡਾ ਲੱਭ ਲਿਆ, ਦਰ ਫਿੱਟੇ ਮੂੰਹ, ਕੋਈ ਰਸਤਾ ਨਹੀਂ।